ਇਹ ਤਸਵੀਰਾਂ ਹਲਕਾ ਗਿੱਲ ਦੇ ਇੱਕ ਨਿੱਜੀ ਸਕੂਲ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਾਸੇ Punjab ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ ਕਿ ਸਰਦੀ ਦੇ ਮੌਸਮ ਦੇ ਵਿੱਚ ਕੁਝ ਸਮਾਂ ਸਕੂਲ ਬੰਦ ਰਹਿਣਗੇ, ਜਿਸ ਤੋਂ ਬਾਅਦ ਭਾਵੇਂ ਕਿ Punjab ਦੇ ਵਿੱਚ ਇੱਕ ਸਕੂਲ ਜਿਵੇਂ ਹੀ ਖੁੱਲ੍ਹਿਆ ਮਿਲਿਆ ਤਾਂ Punjab ਸਰਕਾਰ ਦੇ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ। ਪਰ ਦੂਸਰੇ ਪਾਸੇ ਹਾਲੇ ਵੀ ਕਈ ਅਜਿਹੇ ਸਕੂਲ ਮਾਲਕ ਨੇ ਜਿਹੜੇ ਸਰਕਾਰ ਦੀਆਂ ਹਦਾਇਤਾਂ ਤੋਂ ਟਿੱਚ ਨਹੀਂ ਜਾਣਦੇ ਤੇ ਇਹ ਤਸਵੀਰਾਂ ਹਲਕਾ ਗਿੱਲ ਦੀਆਂ ਸਾਹਮਣੇ ਆਈਆਂ ਨੇ, ਜਿੱਥੇ Aam Aadmi Party ਦੇ ਹਲਕਾ ਪ੍ਰਧਾਨ ਦੇ ਵੱਲੋਂ ਜਦੋਂ ਇਸ ਮਾਮਲੇ ਤੇ ਗੱਲਬਾਤ ਕੀਤੀ ਗਈ ਤਾਂ ਤੁਸੀਂ ਵੀ ਸੁਣੋ ਅੱਗੇ ਕੀ ਜਵਾਬ ਸਾਹਮਣੇ ਆਏ।
ਚਾਹੁੰਦੇ ਹੋ ਤੁਸੀਂ ਇਹ ਜਿਹੜੇ ਸਕੂਲ ਪ੍ਰਾਈਵੇਟ ਮਨਮਾਨੀਆਂ ਕਰਦੇ ਨੇ, ਸਰਕਾਰ ਦੀ ਹੁਕਮਾਂ ਦੀ ਉਲੰਘਣਾ ਕਰਦੇ ਹੋਏ ਉਹਨਾਂ ਨੂੰ ਛਿੱਕੇ ਟੰਗ ਕੇ ਜਿਹੜੀ ਇਹਨਾਂ ਵੱਲੋਂ ਚੀਜ਼ ਕੀਤੀ ਜਾਂਦੀ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ?
ਮੈਨੂੰ ਨਾ ਦੋ ਤਿੰਨ ਦਿਨਾਂ ਤੋਂ ਫੋਨ ਆ ਰਹੇ ਸੀ, ਫੋਨ ਕਾਲਸ ਆ ਰਹੀਆਂ ਸੀਗੀਆਂ ਵੀ ਆਪਣੇ ਸਕੂਲ ਖੁੱਲ੍ਹੇ ਨੇ। ਇਹ ਜਿਹੜਾ ਆਹ ਸਕੂਲ ਆ ਆਪਣਾ ਸ਼ਿਵਾਲਿਕ ਪਬਲਿਕ ਸਕੂਲ ਡੇਲੀ ਖੁੱਲ੍ਹਦਾ ਵਾ, ਬੱਚੇ ਛੋਟੇ ਨੇ ਅਤੇ ਵੀ ਮੈਡਮ ਇਹਨਾਂ ਨੂੰ ਡੇਲੀ ਬੁਲਾ ਲੈਂਦੇ ਨੇ। ਚਲੋ ਮੇਰੇ ਕੋਲ ਟਾਈਮ ਨਾ ਹੋਣ ਕਰਕੇ ਮੈਂ ਅੱਜ ਜਦੋਂ ਆਇਆ, ਮੌਕਾ ਦੇਖਿਆ, ਵਾਕਈ ਬੱਚੇ ਛੋਟੇ ਸੀਗੇ, ਨਰਸਰੀ ਦੇ ਬੱਚੇ ਵੀ ਬੈਠੇ ਸੀ। ਮੈਡਮ ਨੇ ਸਕੂਲ ਬੰਦ ਨਹੀਂ ਕੀਤਾ, ਮੈਡਮ ਡੇਲੀ ਬੁਲਾ ਰਹੇ ਨੇ ਉਹਨਾਂ ਨੂੰ, ਜੋ ਕਿ Punjab ਸਰਕਾਰ ਭਗਵੰਤ ਮਾਨ ਸਾਡੇ Punjab ਦੇ ਮੁੱਖ ਮੰਤਰੀ ਜੀ ਦੀ ਹਦਾਇਤਾਂ ਦੇ ਅਨੁਸਾਰ ਜਿਹੜੀਆਂ ਛੁੱਟੀਆਂ ਕੀਤੀਆਂ ਗਈਆਂ ਨੇ ਸਕੂਲਾਂ 'ਚ, ਭਾਵੇਂ ਉਹ ਸਰਕਾਰੀ ਆ ਭਾਵੇਂ ਉਹ ਪ੍ਰਾਈਵੇਟ ਆ, ਜੇ ਉਹ ਸਕੂਲ ਲੱਗਦਾ ਵਾ ਤਾਂ ਉਹ ਸਕੂਲ ਉੱਤੇ ਕਾਰਵਾਈ ਕੀਤੀ ਜਾਂਦੀ ਹੈ, ਉਹਨੂੰ ਨੋਟਿਸ ਜਾਰੀ ਕੀਤਾ ਜਾਂਦਾ। ਪਹਿਲਾਂ ਵੀ ਇੱਕ ਜਗ੍ਹਾ ਨੋਟਿਸ ਜਾਰੀ ਕੀਤਾ ਗਿਆ। ਹੁਣ ਆਹ ਮੈਡਮ ਨੂੰ ਪੁੱਛਿਆ ਗਿਆ ਵਾ, ਸਾਰੇ ਬੱਚਿਆਂ ਦੀ ਵੀਡੀਓ ਬਣਾਈ ਗਈ ਆ, ਮੌਕੇ ਦੇ ਟੀਚਰ ਵੀ ਨੇ, ਮੌਕੇ ਦੇ ਬੱਚੇ, ਸਕੂਲ ਚੱਲਦਾ ਜੀ।
ਮੌਕੇ ਤੇ ਸਕੂਲ ਦੇ ਪ੍ਰਿੰਸੀਪਲ ਨੇ ਕੀ ਕੀਤਾ ਜੀ?
ਪ੍ਰਿੰਸੀਪਲ ਬੱਚਿਆਂ ਨੂੰ ਛੁੱਟੀ ਕਰਤੀ ਜੀ ਉਹਨਾਂ ਨੇ।
ਫਿਰ ਉਹਨਾਂ ਨੇ ਆਉਣੇ ਟਾਈਮ 'ਚ ਕੀ ਕਿਹਾ ਇਸ ਬਾਰੇ?
ਵੀ ਅਸੀਂ ਇਹ ਸਕੂਲ ਬੰਦ ਰੱਖ, ਬੱਚਿਆਂ ਨੂੰ ਨਹੀਂ ਪੜ੍ਹਾਵਾਂਗੇ, ਸਕੂਲ ਬੰਦ ਰੱਖਾਂਗੇ।
ਪਹਿਲਾਂ ਉਹਨਾਂ ਨੇ ਕੀ ਕਿਹਾ ਸੀ ਵੀ ਇਹ ਅੱਠਵੀਂ ਤੱਕ ਦੇ ਬੱਚੇ, ਦਸਵੀਂ ਤੱਕ ਦੇ ਬੱਚੇ ਆਪਣੇ ਆਪ ਆ ਰਹੇ ਨੇ, ਪਰ ਇਹਨਾਂ ਕੋਲ ਤਾਂ ਛੋਟੇ, ਪਰ ਇਹਨਾਂ ਦੇ ਤਾਂ ਦੇਖਣ ਨੂੰ ਮਿਲਿਆ ਵੀ ਛੋਟੇ ਬੱਚੇ ਵੀ ਆਏ ਹੋਏ ਸੀ ਨਰਸਰੀ ਵਾਲੇ।
ਇਹ ਪਹਿਲਾਂ ਹਾਂ ਪਹਿਲਾਂ ਟੀਚਰ ਸਾਹਿਬ, ਆਪਣੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਵੀ ਸਾਡੇ ਨਾ ਵੱਡੀ ਕਲਾਸ ਦੇ ਬੱਚੇ ਆ ਰਹੇ ਨੇ, ਅੱਠਵੀਂ ਦੇ, ਸੱਤਵੀਂ ਦੇ, ਛੇਵੀਂ ਦੇ। ਜਦੋਂ ਅਸੀਂ ਮੌਕਾ ਦੇਖਿਆ, ਉੱਪਰ ਗਏ ਤਾਂ ਨਰਸਰੀ ਦੇ ਬੱਚੇ ਵੀ ਉੱਥੇ ਸੀਗੇ, ਐਲ ਕੇ ਜੀ ਦੇ, ਯੂ ਕੇ ਜੀ ਦੇ ਸਾਰੇ ਬੱਚੇ ਬੈਠੇ ਸੀਗੇ ਜੀ ਉੱਥੇ।
ਤੁਸੀਂ ਹੁਣ ਕੀ ਆਪਣਾ
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਚੈਕਿੰਗ ਕੀਤੀ ਜਾਵੇ, ਪਤਾ ਕੀਤਾ ਜਾਵੇ ਸਕੂਲ ਮਾਨਤਾ ਪ੍ਰਾਪਤ ਆ ਤੇ ਇਹਦੇ ਇਹਨਾਂ ਦੇ ਸਕੂਲ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਹਾਡਾ ਇਹਨਾਂ ਦੇ ਖਿਲਾਫ ਕੋਈ ਡੀਓ ਸਾਹਿਬ ਨੂੰ ਵੀ ਕੁਝ ਦਿੱਤਾ ਜਾਊਗਾ?
ਨਹੀਂ, ਮੈਂ ਥਾਣਾ ਸਦਰ ਵਿੱਚ ਫੋਨ ਕਰ ਚੁੱਕਿਆ ਜੀ, ਇਹ ਡਿਊਟੀ ਦੀ ਆਈ ਜਿਹੜੇ ਆਈਓ ਸਾਹਿਬ ਨੇ ਮੌਕੇ ਤੇ ਡਿਊਟੀ ਲੱਗ ਚੁੱਕੀ ਆ। ਮੁੜ ਕੇ ਡੀਓ ਸਾਹਿਬ ਨਾਲ ਗੱਲ ਕਰਕੇ ਜੋ ਵੀ ਗੱਲਬਾਤ ਹੋਊਗੀ ਫਿਰ ਤੁਹਾਨੂੰ ਦੱਸਾਂ। ਪ੍ਰਿੰਸੀਪਲ ਮੈਡਮ ਨੇ ਜੀ, ਮਾਨ ਸਰਕਾਰ ਨੇ, Punjab ਸਰਕਾਰ ਨੇ, ਗੌਰਮੈਂਟ ਨੇ ਸਕੂਲਾਂ ਛੁੱਟੀਆਂ ਕੀਤੀਆਂ ਨੇ ਸਰਕਾਰੀ ਤੇ ਪ੍ਰਾਈਵੇਟ। ਪਹਿਲਾਂ ਚਾਰ ਤਰੀਕ ਤੱਕ ਸੀ, ਉਦੋਂ ਬਾਅਦ ਵਧਾ ਕੇ ਉਹਨਾਂ ਨੇ ਅੱਠ ਕਰਤੀ। ਇਹ ਇਹਨਾਂ ਨੇ ਫਿਰ ਵੀ ਸਕੂਲ ਖੋਲ੍ਹਿਆ।
ਅਸੀਂ ਅੱਜ ਹੀ ਚੱਲਿਆ ਜੀ।
ਛੋਟੇ ਬੱਚੇ ਨਹੀਂ ਮੈਡਮ, ਰੋਜ਼ ਆ ਰਹੇ ਨੇ, ਇੱਕ ਬੇਟਾ ਕੱਲ੍ਹ ਪਰਸੋਂ ਦੀ ਆ ਰਹੀਆਂ ਨੇ। ਮੇਰੇ ਕੋਲ ਮੈਨੂੰ ਪੇਰੈਂਟਸ ਫੋਨ ਕਰ ਰਹੇ ਨੇ।
ਹਾਂਜੀ। ਨਹੀਂ ਜੀ, ਅਸੀਂ ਤਾਂ ਅੱਜ ਹੀ ਲਾਇਆ ਸਕੂਲ ਬੱਚਿਆਂ ਤੋਂ, ਟੀਚਰਾਂ ਤੋਂ ਪੁੱਛ ਲਓ।
ਜਵਾਬ ਦਿਓ ਜੀ ਤੁਸੀਂ।
ਮੈਡਮ, ਕੱਲ ਵੀ ਸਕੂਲ ਲੱਗਾ ਸੀ ਤੁਹਾਡਾ, ਪਰਸੋਂ ਵੀ ਲੱਗਾ ਸੀ।
ਮੈਡਮ, ਐਡਾ ਛੋਟਾ ਬੱਚਾ ਵਾ, ਕੱਲ੍ਹ ਨੂੰ ਜੇ ਉਹ ਬਿਮਾਰ ਹੋ ਗਿਆ ਸਰਦੀਆਂ ਕਾਰਨ, ਉਹਦਾ ਜ਼ਿੰਮੇਵਾਰ ਕੌਣ ਆ?
ਜਦੋਂ ਮਾਨ ਸਰਕਾਰ ਨੇ ਦੋ ਤਰੀਕ ਤੋਂ ਛੁੱਟੀਆਂ ਐਲਾਨ ਕੀਤੀਆਂ ਹੋਈਆਂ ਨੇ, ਕੱਲ ਵੀ ਸਕੂਲ ਤੁਹਾਡਾ ਲੱਗਾ ਸੀ, ਮੈਨੂੰ ਕੱਲ ਵੀ ਕੰਪਲੇਂਟ ਆਈਆਂ, ਪਰਸੋਂ ਵੀ ਛੁੱਟੀ।
ਇਹ ਪੰਜ ਨੇ ਇੱਥੋਂ ਦੇ।
ਮੈਂ ਮੌਜੂਦਾ ਪੰਚ ਹਾਂ ਰਾਂਚੀ ਕਲੋਨੀ ਦਾ।
ਇਹਦਾ
ਅੰਕਲ ਜੀ,
ਮੇਰੇ ਕੋਲ
ਮਤਲਬ ਤੁਸੀਂ ਤੁਸੀਂ ਕਾਨੂੰਨ ਦੀ
ਅਸੀਂ
ਰਿਕਾਰਡਿੰਗ
ਉਲੰਘਣਾ
ਛੁੱਟੀ ਕਰਦੇ ਹਾਂ
ਦੱਸੋ, ਰਿਕਾਰਡਿੰਗ ਪਈਆਂ ਨੇ ਮੇਰੇ
ਕਰ ਰਹੇ ਹੋ ਮੈਡਮ।
ਹਾਂਜੀ।
ਕੋਲ।
ਦੇਖੋ, ਮਾਂ ਮਾਂ ਬਾਪ ਬੱਚੇ ਨੂੰ ਜਨਮ ਦਿੰਦਾ, ਉਸ ਤੋਂ ਬਾਅਦ ਜਿਹੜਾ ਦੂਜਾ ਗੁਰੂ ਹੁੰਦਾ ਨਾ, ਟੀਚਰ ਹੁੰਦਾ ਜਿਹੜਾ ਹੁੰਦਾ ਨਾ, ਟੀਚਰ ਹੁੰਦਾ ਉਹ ਗੁਰੂ ਹੁੰਦਾ।
ਬੇਟਾ ਬੱਚੇ ਬੇਟਾ ਸਾ ਹਾਂਜੀ।
ਤੁਸੀਂ ਚੰਗੇ ਮਾੜੇ ਦੀ ਪਰਖ ਕਰਾਉਣੀ ਆ ਮੈਡਮ, ਤੁਸੀਂ ਕਾਨੂੰਨ ਦੀ ਆਪ ਉਲੰਘਣਾ ਕਰ ਰਹੇ ਹੋ।
ਵੀਰ ਜੀ, ਪੇਰੈਂਟਸ ਪਤਾ ਕੀ ਕਹਿੰਦੇ ਕਿ ਅਸੀਂ ਕੋਠੀ ਕਰਨ ਜਾਣਾ, ਬੱਚੇ ਤਾਂ ਨਾ ਸੰਭਾਲੋ, ਪੇਰੈਂਟਸ ਸਕੂਲ
ਨਹੀਂ ਨਹੀਂ ਮੈਡਮ, ਇਹ ਗਲਤ ਨਹੀਂ।
ਮੈਡਮ,
ਕਹਿੰਦੇ ਆ।
ਨਹੀਂ ਨਹੀਂ, ਇਹ ਤੁਸੀਂ ਇਹ ਦੇਖੋ
ਤੁਹਾਡੇ ਕੋਲ ਕੀ ਰਾਈਟ ਆ
ਹਾਂਜੀ ਹਾਂਜੀ
ਮੈਡਮ, ਸਰਕਾਰ ਨੇ ਇਹ ਐਲਾਨ ਕੀਤਾ ਹੋਇਆ ਕਿ ਨਹੀਂ ਕੀਤਾ?
ਮੈਡਮ? ਤੁਹਾਡੇ ਕੋਲ ਕੀ ਰਾਈਟ ਆ ਸਕੂਲ ਖੋਲ੍ਹਣ ਦਾ?
ਤੁਸੀਂ ਐਲਾਨ
ਮੈਨੂੰ ਦਿਖਾਓ, ਨੋਟਿਸ ਦਿਖਾਓ ਜੀ ਸਾਨੂੰ ਕੋਈ।
ਹਾਂਜੀ।
ਤੁਹਾਡੇ ਕੋਲ ਕੀ ਰਾਈਟ ਆ ਸਕੂਲ ਖੋਲ੍ਹਣ ਦਾ? ਨੋਟਿਸ ਦਿਖਾਓ ਸਾਨੂੰ।
ਕਿਆ ਕੋਈ ਕੀ?
ਆਹ ਦੇਖੋ ਜੀ,
ਇਹਨਾਂ ਕੋਲ
ਤੁਹਾਡੇ ਕੋਲ ਕੋਈ ਪ੍ਰੂਫ ਹੋਣਾ ਜੀ?
ਆਹ ਅਪਰੂਵ ਮਾਨ ਸਰਕਾਰ ਨੇ ਕਿਹਾ। ਆਹ ਦੇਖੋ ਜੀ ਕੈਮਰੇ ਸਾਹਮਣੇ ਕਿ ਇੱਕ ਸਕੂਲ ਤੇ ਕਾਰਵਾਈ ਵੀ ਹੋਈ ਆ, ਨੋਟਿਸ ਜਾਰੀ ਕਰਤਾ ਸੀ ਉਹਨਾਂ ਨੂੰ ਸਰਕਾਰ ਨੇ।
ਹਾਂਜੀ।
ਤੁਹਾਡਾ ਸਕੂਲ ਮਾਨਤਾ ਪ੍ਰਾਪਤ ਪ੍ਰਾਪਤ ਆ ਜੀ?
ਰੈਕਗਨਾਈਜ਼ ਹੈ ਜੀ, ਮਾਨਤਾ ਦੀ।
ਆਹ ਸੁਣੋ ਜੀ ਕੀ ਕਹਿ ਰਿਹਾ ਜੀ।
ਕਿਹੜੀ ਕਲਾਸ ਤੱਕ ਨੇ ਰੈਕਗਨਾਈਜ਼ਡ?
ਅੱਠਵੀਂ ਤੱਕ ਜੀ।
ਚਲੋ ਜੀ, ਇੱਕ ਮਿੰਟ ਰੁਕੋ। ਟੀਚਰਾਂ ਤੋਂ ਪੁੱਛੋ ਜੀ ਇਹਨਾਂ ਨੂੰ, ਮੈਡਮ ਨੇ ਟੀਚਰਾਂ ਨੇ ਮਨਾ ਕਿਉਂ ਨਹੀਂ ਕੀਤਾ ਹੈਗਾ ਵੀ ਮੈਡਮ ਅਸੀਂ ਛੁੱਟੀਆਂ ਨੇ, ਅਸੀਂ ਇਹਨਾਂ ਦੇ ਬੱਚੇ ਵੀ ਸਕੂਲ 'ਚ ਪੜ੍ਹਦੇ ਹੋਣਗੇ ਸਕੂਲ 'ਚ, ਤੁਹਾਡੇ ਵੀ ਬੱਚੇ ਆ ਜੀ ਸਕੂਲ ਪੜ੍ਹਦੇ।
ਸਕੂਲ ਕ- ਸਕੂਲ ਕਿੱਧਰ ਦੇ ਲੱਗ ਰਹੀ ਹੈ ਜੀ? ਇਹ ਛੁੱਟੀਆਂ ਹੋਈਆਂ ਬੱਚੇ ਨੂੰ ਕਿ ਨਹੀਂ ਹੋਈਆਂ?
ਹਾਂਜੀ ਸਰ, ਛੁੱਟੀਆਂ ਹੋਈਆਂ ਸੀਗੀਆਂ। ਐਕਚੁਅਲੀ ਜਿਹੜੀ ਵੱਡੀ ਕਲਾਸਾਂ ਦੇ ਬੱਚੇ ਆ, ਉਹ ਕਹਿ ਰਹੇ ਆ ਕਿ ਸਾਨੂੰ ਕਰਵਾਓ ਥੋੜ੍ਹੀ, ਮਤਲਬ ਕਿ
ਹਾਂ,
ਮਤਲਬ ਕਿ ਸਰਕਾਰ ਦੀ
ਬੋਰਡ ਦੀ ਕਲਾਸ ਹੈ, ਇਸ ਕਰਕੇ।
ਬੋਰਡ ਦੀ ਕਲਾਸ।
ਸਰਕਾਰ ਦੇ ਹੁਕਮਾਂ ਦੀ ਉਲੰਘਣਾ ਕਰਕੇ
ਉਲੰਘਣਾ ਕਰਦੇ
ਨਹੀਂ
ਤੁਸੀਂ ਬੱਚਿਆਂ ਨੂੰ ਬੁਲਾ
ਤੁਸੀਂ
ਜੀ, ਅਸੀਂ
ਰਹੇ ਹੋ।
ਜੀ, ਬੱਚੇ ਕਹਿੰਦੇ ਸਾਨੂੰ ਪੜ੍ਹਾਓ, ਸਾਡੇ ਅਗਲੇ ਮਹੀਨੇ
ਉਲੰਘਣਾ ਬਿਲਕੁਲ ਨਹੀਂ ਕੀਤੀ। ਬੱਚੇ
ਮੈਡਮ।
ਪੇਪਰ ਹੈ।
ਬੱਚੇ ਫੋਨ ਕਰ ਕਰਕੇ ਕਹਿ ਰਹੇ ਆ ਕਿ
ਪਲੱਸ ਟੂ ਵਾਲੇ ਬੱਚੇ, ਦਸਵੀਂ ਵਾਲੇ, ਅੱਠਵੀਂ
ਅੱਠਵੀਂ
ਸਾਨੂੰ ਕਰਵਾਓ।
ਵਾਲੇ
ਵਾਲਿਆਂ ਦੇ ਪੇਪਰ ਹੈ ਨਾ।
ਮੈਡਮ, ਉੱਪਰ ਨਰਸਰੀ ਵਾਲੇ ਬੱਚੇ ਬੈਠੇ ਨੇ,
ਤਰੀਕੇ ਸਕੂਲ ਚਲੇ ਜਾਓ। ਨਰਸਰੀ ਵਾਲੇ ਬੈਠੇ, ਉਹ ਤਾਂ ਨਹੀਂ ਵੱਡੇ ਜੀ।
ਨਹੀਂ ਜੀ।
ਉੱਪਰ ਨਰਸਰੀ ਵਾਲੇ ਬੈਠੇ, ਐਲਕੇਜੀ ਵਾਲੇ ਬੱਚੇ ਬੈਠੇ।
ਹਾਂਜੀ, ਉਹਨਾਂ ਨੂੰ ਛੁੱਟੀਆਂ ਕੀਤੀਆਂ ਸੀ, ਅਸੀਂ ਲੇਟ ਕੀਤਾ ਸੀਗਾ ਸਕੂਲ।
ਕਿਉਂ ਲੇਟ ਮੈਡਮ? ਸਰਕਾਰ ਦੇ ਉਲਟ ਕਰੋਗੇ ਤੁਸੀਂ
ਨਹੀਂ, ਉਹ ਪੇਪਰ ਹੋ ਰਹੇ ਸੀ ਨਾ।
ਨਹੀਂ ਜੀ, ਪੇਪਰ ਹੋ ਕੇ ਹਟੇ ਸੀਗੇ।
ਮੈਡਮ। ਤੁਹਾਨੂੰ ਸਕੂਲ ਅਹ ਛੁੱਟੀਆਂ ਕਰਨੀਆਂ ਹੀ ਪੈਣੀਆਂ ਨੇ,
ਹਾਂਜੀ, ਕਰ ਕੱਲ ਅੱਜ ਤੋਂ
ਹਾਂਜੀ, ਕੋਈ ਗੱਲ
ਆ
ਕਰ ਦਿੰਦੇ
ਨਹੀਂ,
ਹੁਣੀ ਕਰਨੀਆਂ ਪੈਣੀਆਂ
ਅਸੀਂ,
ਛੁੱਟੀਆਂ ਕਰ ਦੇਵਾਂਗੇ।
ਜੀ।
ਹੁਣੇ ਕਰ ਦਿੰਦੇ। ਜਾਓ ਬੇਟੇ, ਜਾਓ, ਬੈਗ ਚੱਕੋ, ਜਾਓ।
ਹਾਂਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਗੋਪੀ ਬੋਲ ਰਿਹਾ ਜੀ, Aam Aadmi Party halka Gill ਤੋਂ।
ਹਾਂਜੀ ਹਾਂਜੀ, ਕਿਹੜੇ ਕਿਹੜੇ ਥਾਂ ਤੋਂ ਜੀ?
Aam Aadmi Party halka Gill ਜੀ।
ਹਲਕਾ ਗੱਲ, ਹਾਂਜੀ ਦੱਸੋ ਜੀ।
ਹਾਂ ਸਰ, ਮੈਂ ਅੱਜ ਨਾ ਪਿੰਡ ਤਰੀਕੇ ਕਲੋਨੀ, ਮੈਂ ਵੀ ਇੱਥੇ ਹੀ ਰਹਿੰਦਾ, ਇੱਥੇ ਇੱਕ ਸਕੂਲ ਖੁੱਲ੍ਹਾ ਸੀਗਾ ਜੀ ਆਪਣਾ ਸ਼ਿਵਾਲਿਕ ਪਬਲਿਕ ਸਕੂਲ।
ਕਿਹੜਾ ਜੀ? ਸ਼ਿਵਾਲਿਕ?
ਸ਼ਿਵਾਲਿਕ, ਹਾਂ, ਸ਼ਿਵਾਲੀ ਸ਼ਿਵਾਲੀ ਪਬਲਿਕ ਸਕੂਲ।
ਸ਼ਿਵਾਲੀ ਪਬਲਿਕ, ਅੱਛਾ, ਹਾਂਜੀ ਹਾਂਜੀ।
ਸਰ, ਵੀ ਉੱਥੇ ਬੱਚੇ ਛੋਟੇ ਛੋਟੇ ਨੇ, ਛੁੱਟੀਆਂ ਕੀਤੀਆਂ ਹੋਈਆਂ ਨੇ Punjab ਗੌਰਮੈਂਟ ਨੇ, ਉਹ ਠੱਠ ਕਰ ਰਹੇ ਸੀ। ਮੈਂ ਮੌਕੇ ਤੇ ਜਾ ਕੇ ਸਕੂਲ ਬੰਦ ਕਰਵਾਇਆ ਜੀ।
ਇਹ ਨਾ ਬਸ ਸਾਨੂੰ ਅਸੀਂ ਜਾ ਕੇ ਕੱਲ ਸਾਰੇ ਬੰਦ ਕਰਾ ਦੇ ਬਸ ਇਹਨਾਂ ਪ੍ਰਿੰਸੀਪਲ ਤੇ ਪੁਰਾਣੀਆਂ ਕਮੇਟੀਆਂ, ਕੋਈ ਨਹੀਂ, ਇਹਨਾਂ ਨੂੰ ਅਸੀਂ ਨੋਟਿਸ ਕੱਢ ਦਿੰਦੇ ਹਾਂ ਕਰਨ ਦੋ।
ਸਰ, ਤੁਸੀਂ ਨਾ ਅਹ, ਸ਼ਿਵਾਲੀ, ਮੈਂ ਤੁਹਾਨੂੰ ਵੀਡੀਓ ਸੈਂਡ ਕਰ ਰਿਹਾ ਵਾਂ, ਪੱਤਰਕਾਰ ਮੌਕੇ ਤੇ ਮੌਜੂਦ ਸੀਗੇ।
ਅੱਛਾ, ਠੀਕ ਹੈ
ਹਾਂ, ਸਾਰਾ ਕੁਝ ਮੀਡੀਆ 'ਚ ਹੋਇਆ, ਲਾਈਵ ਹੋਇਆ, ਸਕੂਲ ਬੰਦ ਕਰਦੇ ਸਾਰਾ ਕੁਝ ਆਇਆ। ਤੁਸੀਂ ਇਹਨਾਂ ਉੱਤੇ ਜਿਹੜਾ ਇਹਨਾਂ ਬਣਦੀ ਕਾਰਵਾਈ ਆ ਉਹ ਕਰੋ ਜੀ।
ਠੀਕ ਠੀਕ ਹੈ ਜੀ, ਠੀਕ ਹੈ, ਹੁਣੇ ਭੇਜ ਦਿੰਦੇ ਹਾਂ ਅਸੀਂ ਉੱਪਰ ਇਹਨਾਂ ਦਾ।
ਭੇਜ ਦਿਓ ਜੀ, ਭੇਜ ਦਿਓ। Shivali public school.
Shivali public school, ਠੀਕ
ਹਾਂਜੀ, ਸ਼ਿਵਾਲੀ ਪਬਲਿਕ, ਤਰੀਕੇ ਕਲੋਨੀ, ਪਿੰਡ ਤਰੀਕੇ ਕਲੋਨੀ।
ਠੀਕ ਠੀਕ ਹੈ ਜੀ, ਠੀਕ। ਹੁਣ ਕਰਤਾ ਬੰਦ ਇਹਨਾਂ ਨੇ?
ਸਰ, ਮੈਂ ਕਰਵਾ ਕੇ ਆਇਆ ਜੀ, ਪਰ ਮੈਡਮ ਕਹਿੰਦੀ ਬੱਚੇ ਉਹ ਕੋਈ ਉਹਨਾਂ ਕੋਲ ਪੁਖਤਾ ਜਵਾਬ ਨਹੀਂ ਸੀ ਉਹਨਾਂ ਕੋਲ।
ਅਸੀਂ ਇਹਨਾਂ ਨੂੰ ਅਸੀਂ ਇਹਨਾਂ ਨੂੰ ਪੁੱਛ ਉਹ ਕਹਿੰਦੇ ਪ੍ਰਿੰਸੀਪਲ ਦਾ ਨੰਬਰ ਤਾਂ ਨਹੀਂ ਹੈਗਾ ਤੁਹਾਡੇ ਕੋਲ?
ਮੈਂ ਤੁਹਾਨੂੰ ਵੀਡੀਓ ਮੈਂ ਤੁਹਾਨੂੰ ਵੀਡੀਓ ਸੈਂਡ ਕਰ ਰਿਹਾ ਸਰ। ਸਰ, ਮੈਂ ਤੁਹਾਨੂੰ ਵੀਡੀਓ ਸੈਂਡ ਕਰ ਰਿਹਾ ਜੀ।
S M Z Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।